ਵਾਹਿਗੁਰੂ ਜੀ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਵਿਖਿਆ ਪੁਹਿ ਨ ਸਕਈ, ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੁ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੜੀਆਹੁ। ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੁ। ਸਰਮ ਭਈ ਨਾਰਾਇਣੈ, ਨਾਨਕ ਦਰ ਪਈਆਹੁ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੁ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਪੋਖ ਮਹੀਨੇ ਦੀ ਆਰੰਭਤਾ ਹੋ ਗਈ ਹੈ। ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਸਿੱਖਿਆ ਕੀ ਦਿੱਤੀ ਮਹਾਰਾਜ ਜੀਆਂ ਨੇ ਪੋਹ ਦੇ ਮਹੀਨੇ ਵਿੱਚ? ਪੋਖਿ ਤੁਖਾਰੁ ਨ ਵਿਆਪਈ। ਉਹਨਾਂ ਪਿਆਰਿਆਂ ਨੂੰ ਪੋਹ ਦੇ ਮਹੀਨੇ ਵਿੱਚ ਉਹਨਾਂ ਤੇ ਕੋਰਾਪਣ, ਪਾਲੇ ਦਾ ਕੱਕਰ ਜ਼ੋਰ ਨਹੀਂ ਪਾ ਸਕਦਾ। ਉਹਨਾਂ ਨੂੰ ਪਾਲਾ ਕੁਛ ਨਹੀਂ ਕਰ ਸਕਦਾ। ਉਹਨਾਂ ਦੇ ਅੰਦਰ ਨਿੱਘ ਬਣਿਆ ਰਹਿੰਦਾ ਹੈ, ਉਹਨਾਂ ਦੇ ਅੰਦਰ ਆਨੰਦ ਬਣਿਆ ਰਹਿੰਦਾ ਹੈ, ਉਹਨਾਂ ਦੇ ਅੰਦਰ ਹਰ ਟਾਈਮ ਖੇੜਾ ਰਹਿੰਦਾ, ਖੁਸ਼ੀ ਰਹਿੰਦੀ ਹੈ। ਕਿਹਨਾਂ ਦੇ ਅੰਦਰ? ਪੋਖਿ ਤੁਖਾਰੁ ਨ ਵਿਆਪਈ, ਨਹੀਂ ਵਿਆਪਦਾ ਉਹਨਾਂ ਨੂੰ ਤੁਖਾਰ, ਕੱਕਰ, ਕੋਰਾਪਣ, ਨਹੀਂ ਜ਼ੋਰ ਪਾ ਸਕਦੇ। ਕੰਠ ਮਿਲਿਆ ਹਰਿ ਨਾਹੁ, ਜਿਨ੍ਹਾਂ ਦੇ ਹਿਰਦੇ ਰੂਪੀ ਗਲ ਦੇ ਵਿੱਚ ਪਰਮਾਤਮਾ ਦੀ ਯਾਦ ਬਣੀ ਰਹਿੰਦੀ ਹੈ, ਜਿਨ੍ਹਾਂ ਨੂੰ ਪਰਮੇਸ਼ਰ ਵਾਹਿਗੁਰੂ ਭੁੱਲਦਾ ਨਹੀਂ, ਜਿਨ੍ਹਾਂ ਦੇ ਗਲ ਨਾਲ ਵਾਹਿਗੁਰੂ ਲੱਗਿਆ ਰਹਿੰਦਾ, ਕੰਠ ਨਾਮ ਗਲ ਦਾ ਹੈ, ਕੰਠ ਮਿਲਿਆ ਹਰਿ ਨਾਹੁ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਭਾਈ, ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੈ ਕੋਏ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ, ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਜਿਨ੍ਹਾਂ ਦਾ ਮਨ ਵਿੰਨ੍ਹਿਆ ਜਾਂਦਾ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਨਾਲ, ਜਿਨ੍ਹਾਂ ਦੀ ਬਿਰਤੀ ਜੁੜ ਜਾਂਦੀ ਹੈ, ਸੁਰਤ ਜੁੜੀ ਰਹਿੰਦੀ ਹੈ, ਤੇ ਉਹਨਾਂ ਦੇ ਅੰਦਰ ਤਾਂ ਵਾਹਿਗੁਰੂ ਦੇ ਦਰਸ਼ਨਾਂ ਦੀ ਤਾਂਘ ਬਣੀ ਰਹਿੰਦੀ ਹੈ ਵੀ ਕਦੋਂ ਸਾਨੂੰ ਉਸ ਵਾਹਿਗੁਰੂ ਦੇ ਦੀਦਾਰ ਹੋਣ। ਦਰਸ਼ਨ ਲੱਗੜਾ ਸਾਹ, ਉਹ ਫਿਰ ਵਾਹਿਗੁਰੂ ਦੀ ਓਟ ਲੈਂਦੇ ਆ, ਹੋਰ ਕਿਸੇ ਦਾ ਆਸਰਾ ਨਹੀਂ ਭਾਲਦੇ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਉਸ ਵਾਹਿਗੁਰੂ ਦਾ ਸਿਮਰਨ ਕਰਕੇ, ਉਸ ਵਾਹਿਗੁਰੂ ਦੀ ਬੰਦਗੀ ਕਰਕੇ ਲਾਹਾ ਖੱਟ ਲੈਂਦੇ ਆ। ਇਹੀ ਲਾਹੇ ਦੀ ਉਹ ਭਾਲ ਰੱਖਦੇ ਆ, ਇਹ ਲਾਹਾ ਪ੍ਰਾਪਤ ਕਰਦੇ ਆ। ਸੇਵਾ ਸੁਆਮੀ ਲਾਹ। ਵਿਖਿਆ ਪੋਹਿ ਨਾ ਸਕਈ, ਤੇ ਜਿਹੜੀ ਵਿਖਿਆ ਮਾਇਆ ਜਿਹੜੀ, ਜਿਸ ਵਿਖਿਆ ਨੂੰ ਮਹਾਰਾਜ ਜੀਆਂ ਨੇ ਬਹੁਤ ਵਾਰ-ਵਾਰ ਬਾਣੀ ਵਿੱਚ ਜਿਹਦੇ ਪਰਥਾਏ ਗਿਆਨ ਦਿੱਤਾ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਇਹ ਵਿਖਿਆ ਦਿਨ ਚਾਰ ਛੇ ਛਾੜ ਚੱਲਿਓ ਸਭ ਕੋਏ। ਇਹਨੂੰ ਆਖਿਆ ਵਿਖਿਆ ਸਗਲੀ ਛਾਰ। ਵਿਖਿਆ ਬਹੁਤ ਖਤਰਨਾਕ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਵਿਖਿਆ ਲੈ ਡੂਬੀ ਪਰਵਾਰ, ਇਉਂ ਬਾਣੀ ਵਿੱਚ ਬਚਨ ਵੀ ਆਉਂਦਾ। ਫਿਰ ਮਹਾਰਾਜ ਕਹਿੰਦੇ, ਕਹਿਤ ਕਬੀਰ ਛੋੜ ਵਿਖਿਆ ਰਸ ਇਤ ਸੰਗਤ ਨਿਹਚੋ ਮਰਨਾ। ਜਿਹੜੀ ਵਿਖਿਆ ਮਾਇਆ ਨੂੰ ਆਖਿਆ, ਵਿਖਿਆ ਕਿਹਨੂੰ ਆਖਿਆ? ਮਾਇਆ ਨੂੰ। ਇਹ ਮਾਇਆ ਡੈਣ ਹੈ ਜਿਹੜੀ, ਇਹ ਮਨੁੱਖ ਦੇ ਜੀਵਨ ਨੂੰ ਬਰਬਾਦ ਕਰ ਦਿੰਦੀ ਹੈ। ਜੇ ਮਨੁੱਖ ਦੇ ਅੰਦਰ ਪਰਮੇਸ਼ਰ ਦੀ ਯਾਦ ਨਾ ਹੋਵੇ, ਜੇ ਮਨੁੱਖ ਦੇ ਕੋਲੇ ਗੁਰੂ ਦਾ ਗਿਆਨ ਨਾ ਹੋਵੇ, ਤੇ ਫਿਰ ਮਨੁੱਖ ਵਿਸ਼ੇ ਵਿਕਾਰਾਂ ਨੂੰ ਭੋਗਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹ ਫਿਰ ਵਿਸ਼ੇ ਵਿਕਾਰਾਂ ਨੂੰ ਭੋਗਦਾ ਹੋਇਆ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਮੇਸ਼ਾ ਦੁਖੀ ਰਹਿੰਦਾ, ਤ੍ਰਿਪਤ ਨਹੀਂ ਹੁੰਦਾ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੀ ਯਾਦ ਬਣ ਜਾਂਦੀ ਹੈ, ਪਰਮੇਸ਼ਰ ਦਾ ਪ੍ਰੇਮ ਵਸ ਜਾਂਦਾ ਹੈ, ਜਿਹੜੇ ਵਾਹਿਗੁਰੂ ਦੇ ਸੋਹਣੇ ਚਰਨਾਂ ਨਾਲ ਜੁੜ ਜਾਂਦੇ ਹੈ, ਉਸ ਪਰਮੇਸ਼ਰ ਦਾ ਆਸਰਾ ਲੈ ਲੈਂਦੇ ਹੈ, ਉਹਨਾਂ ਨੂੰ ਕਿਸੇ ਕਿਸਮ ਦਾ ਪਾਪਾਂ ਦਾ ਪਾਲਾ ਨਹੀਂ ਮਾਰਦਾ, ਔਗਣਾਂ ਦਾ ਪਾਲਾ ਨਹੀਂ ਮਾਰਦਾ, ਵਿਸ਼ੇ ਵਿਕਾਰਾਂ ਦਾ ਪਾਲਾ ਨਹੀਂ ਮਾਰਦਾ, ਉਹ ਆਨੰਦ 'ਚ ਰਹਿੰਦੇ ਆ। ਸੱਚੇ ਪਾਤਸ਼ਾਹ ਕਹਿੰਦੇ ਇਹ ਜਿਹੜੀ ਵਿਖਿਆ ਉਹਨਾਂ ਦਾ ਕੁਛ ਵਿਗਾੜ ਨਹੀਂ ਸਕਦੀ, ਇਹ ਮਾਇਆ ਰੂਪੀ ਡੈਣ ਹੈ ਜਿਹੜੀ। ਵਿਖਿਆ ਪੋਹਿ ਨਾ ਸਕਈ। ਇਹ ਵਿਖਿਆ ਪਤਾ ਕੀ ਹੈ? ਵਿਖਿਆ ਪਸਰੀ ਅਤ ਘਣੀ, ਚਾਰੇ ਪਾਸੇ ਖਿਲਰੀ ਹੋਈ ਆ ਬਹੁਤ ਜ਼ਿਆਦਾ। ਤੇ ਬਚਦੇ ਕੌਣ ਆ ਭਲਾ? ਉਬਰੇ ਜਪ ਜਪ ਹਰ ਗੁਣੀ, ਬਚਦੇ ਉਹ ਮਹਾਰਾਜ ਕਹਿੰਦੇ ਜਿਹੜੇ ਰੱਬ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਆ, ਪਰਮੇਸ਼ਰ ਦੇ ਨਾਮ ਨੂੰ ਜਪੀ ਜਾਂਦੇ ਆ। ਪਾਲਾ ਤਾਊ ਕਛੂ ਨਾ ਵਿਆਪੈ RAM ਨਾਮ ਚਿਤ ਲਾਏ। ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਕਿਸੇ ਕਿਸਮ ਦਾ ਪਾਲਾ ਨਹੀਂ ਮਾਰਦਾ, ਐਸੀ ਉਹਨਾਂ 'ਤੇ ਕਿਰਪਾ ਹੁੰਦੀ ਹੈ। ਵਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾਹ। ਜਿਹੜੇ ਗੁਰੂ ਰੂਪੀ ਸਾਧੂ ਨੂੰ ਮਿਲ ਕੇ, ਪਰਮੇਸ਼ਰ ਵਾਹਿਗੁਰੂ ਦੇ ਨਾਲ ਮਿਲ ਕੇ, ਗੁਰੂ ਦੀ ਸੰਗਤ ਵਿੱਚ ਮਿਲ ਕੇ ਵਾਹਿਗੁਰੂ ਦੇ ਗੁਣ ਗਾਉਂਦੇ ਰਹਿੰਦੇ ਆ। ਮਿਲ ਸਾਧੂ ਗੁਣ ਗਾਹ।
ਇਹ ਹੈ ਸਾਧੂ ਕੀ ਜਉ ਲੇ ਓਟ, ਤੇਰੇ ਮਿਟੈ ਪਾਪ ਸਭ ਕੋਟ ਕੋਟ। ਗੁਰੂ ਜੀ ਸਾਧੂ ਨੇ ਸਾਰਿਆਂ ਤੋਂ ਵੱਡੇ, ਜਿਨ੍ਹਾਂ ਨੇ ਆਪਣਾ ਗਿਆਨ ਦੇ ਕੇ ਪਤਾ ਨਹੀਂ ਕਿੰਨੇ ਸਾਧੂ ਬਣਾਤੇ। ਇਸ ਲਈ ਮਿਲ ਸਾਧੂ ਗੁਣ Gavo Bhai, ਗੁਰੂ ਸਾਧੂ ਨੂੰ ਮਿਲ ਕੇ ਪਰਮੇਸ਼ਰ ਦੇ ਗੁਣ ਗਾਉਂਦੇ ਰਿਹਾ ਕਰੋ। ਪਾਤਸ਼ਾਹ ਕਹਿੰਦੇ ਜਹਾਂ ਤੇ ਉਪਜੀ ਤਹਾਂ ਮਿਲੀ, ਫਿਰ ਇਹ ਜੀਵ ਆਤਮਾ ਜਿਹਦੇ ਤੋਂ ਪੈਦਾ ਹੋਈ ਹੈ ਉਸੇ ਨਾਲ ਮਿਲੀ ਰਹਿੰਦੀ ਹੈ। ਸੱਚੀ ਪ੍ਰੀਤ ਸਮਾ, ਸੱਚੀ ਪ੍ਰੀਤ ਦੇ ਵਿੱਚ ਸਮਾ ਜਾਂਦੀ ਹੈ। ਸਤਿਗੁਰੂ ਜੀ ਪਰਮੇਸ਼ਰ ਦੀ ਪ੍ਰੀਤ ਪੈਦਾ ਕਰਦੇ ਆ, ਵਾਹਿਗੁਰੂ ਦਾ ਪ੍ਰੇਮ ਪੈਦਾ ਕਰਦੇ ਆ। ਸੱਚੀ ਪ੍ਰੀਤ ਸਮਾਉ ਕਰ ਗਹਿ ਲੀਨੀ ਪਾਰਬ੍ਰਹਮ, ਕਰ ਨਾਮ ਹੱਥ ਦਾ, ਗਹਿ ਨਾਮ ਫੜਨ ਦਾ। ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰ ਗਹਿ ਲੀਨੀ ਪਾਰ ਬ੍ਰਹਮ, ਜਿਨ੍ਹਾਂ ਦਾ ਮਨ ਰੂਪੀ ਹੱਥ ਫੜ ਕੇ ਆਪਣੇ ਨਾਲ ਬਣਾ ਲੈਂਦੇ ਆ ਸਤਿਗੁਰੂ ਜੀ, ਪਰਮੇਸ਼ਰ ਵਾਹਿਗੁਰੂ ਜੀ, ਬਹੁੜ ਨਾ ਵਿਛੜੀ ਆਓ, ਉਹਨੂੰ ਦੁਬਾਰਾ ਵਿਛੜਨ ਨਹੀਂ ਦਿੰਦੇ। ਵੇਖੋ ਕਿੱਡੀ ਕਿਰਪਾ ਹੁੰਦੀ ਹੈ ਗੁਰੂ ਦੀ ਸੰਗਤ ਦੀ। ਇਹ ਵਡਿਆਈ ਆ ਗੁਰੂ ਦੀ ਸੰਗਤ ਦੀ, ਇਹ ਵਡਿਆਈਆਂ ਗੁਰੂ ਦੀਆਂ। ਕਰ ਗਹਿ ਲੀਨੀ ਪਾਰ ਬਹੁੜ ਨਾ ਵਿਛੜੀ ਆਓ, ਬਾਰ ਜਾਓ ਲੱਖ ਬੇਰੀਆ, ਹਰ ਸੱਜਣ ਅਗਮ ਗਾਓ। ਪਾਤਸ਼ਾਹ ਕਹਿੰਦੇ ਮੈਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਬਾਰ ਜਾਓ ਲੱਖ ਬੇਰੀਆਂ, ਇੱਕ ਵਾਰੀ ਨਹੀਂ, ਸੈਂਕੜੇ ਵਾਰ ਨਹੀਂ, ਲੱਖਾਂ ਵਾਰੀ ਬਲਿਹਾਰ ਜਾਂਦਾ ਹਾਂ। ਬਾਰ ਜਾਓ ਲੱਖ ਬੇਰੀਆ ਹਰ ਸੱਜਣ, ਹਰੀ ਸੱਜਣ ਤੋਂ, ਜਿਹੜਾ ਪਹੁੰਚ ਤੋਂ ਪਰੇ ਹੈ, ਜਿਹਦੇ ਤੱਕ ਇਹ ਕਰਮ ਇੰਦਰੀ ਗਿਆਨ ਇੰਦਰੀ ਤੱਕ ਪਹੁੰਚ ਨਹੀਂ ਸਕਦੇ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰ ਗਹਿ ਲੀਨੀ ਪਾਰ, ਬਾਰ ਜਾਉ ਲੱਖ ਬੇਰੀਆ ਸੱਜਣ ਅਗਮ ਗਾਹੋ। ਕਰ ਗਹਿ ਲੀਨੀ ਪਾਰ, ਬਾਰ ਜਾਓ ਲੱਖ ਬੇਰੀਆ, ਹਰ ਸੱਜਣ ਅਗਮ ਗਾਹੋ। ਸਰਮ ਪਈ ਨਾਰਾਇਣੈ, ਨਾਨਕ ਦਰ ਪਈ ਆਹੋ। ਜਿਹੜੇ ਪਰਮੇਸ਼ਰ ਦੇ ਦਰ ਤੇ ਪੈ ਜਾਂਦੇ ਆ, ਉਸ ਵਾਹਿਗੁਰੂ ਦੀ ਸ਼ਰਨ ਵਿੱਚ ਪੈ ਜਾਂਦੇ ਆ, ਗੁਰੂ ਦੀ ਸ਼ਰਨ ਵਿੱਚ ਪੈ ਜਾਂਦੇ ਆ, ਸਰਮ ਪਈ ਨਾਰਾਇਣ, ਪਰ ਪਰਮੇਸ਼ਰ ਵਾਹਿਗੁਰੂ ਗੁਰੂ ਜੀ ਉਹਨਾਂ ਦੀ ਇੱਜ਼ਤ ਪਤ ਰੱਖਦੇ ਆ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਪੈਜ ਸਵਾਰ ਦਿੰਦੇ ਆ। ਇਸ ਲਈ ਸਰਮ ਪਈ ਨਾਰਾਇਣ ਹੈ, ਨਾਨਕ ਦਰ ਪਈ ਆਹੋ। ਦਰ ਪਿਆਂ ਦੀ ਉਹਨੂੰ ਲਾਜ ਰੱਖਣੀ ਪੈਂਦੀ ਹੈ। ਇਹ ਉਹਦਾ ਬਿਰਦ ਹੈ, ਉਹਦਾ ਬਿਰਦ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਇਹ ਬਿਰਦ ਸੁਆਮੀ ਸੰਦਾ। ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੋ। ਪੋਹ ਦਾ ਮਹੀਨਾ ਉਹਨਾਂ ਨੂੰ ਸੁਹਾਵਣਾ ਲੱਗਦਾ ਹੈ, ਉਹਨਾਂ ਵਾਸਤੇ ਸੋਭਨੀਕ ਹੈ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੋ, ਜਿਨ੍ਹਾਂ ਤੇ ਉਹ ਬੇਪਰਵਾਹ ਵਾਹਿਗੁਰੂ, ਜਿਹਨੂੰ ਕਿਸੇ ਦੀ ਪਰਵਾਹ ਨਹੀਂ ਹੈ, ਜਿਨ੍ਹਾਂ ਤੇ ਬਖਸ਼ਿਸ਼ ਕਰ ਦਿੰਦਾ ਹੈ, ਜਿਨ੍ਹਾਂ ਤੇ ਦਿਆਲਤਾ ਦੇ ਘਰ ਵਿੱਚ ਆ ਕੇ ਦਇਆ ਕਰਦਾ ਹੈ। ਤੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਦਰਸ਼ਨ ਦੇਹੋ ਦਇਆ ਪਤ ਦਾਤੇ, ਗਤ ਪਾਵੋ ਮਤ ਦੇਹੋ। ਇਹ ਸਾਡੀ ਮੰਗ ਹੋਣੀ ਚਾਹੀਦੀ ਹੈ। ਇਹ ਉਹਦੇ ਚਰਨਾਂ 'ਚ ਬੇਨਤੀ ਕਰਨੀ ਚਾਹੀਦੀ, ਮਹਾਰਾਜ ਆਪਣੇ ਦਰਸ਼ਨ ਦੀਦਾਰ ਬਖਸ਼ ਦਿਓ ਸਤਿਗੁਰੂ ਜੀ। ਮਹਾਰਾਜ ਤੁਹਾਡੇ ਅਸੀਂ ਦਰਸ਼ਨ ਕਰਦੇ ਰਹੀਏ, ਗੁਰੂ ਦੀ ਸੰਗਤ ਵਿੱਚ ਆਉਂਦੇ ਰਹੀਏ। ਦਰਸ਼ਨ ਦੇਹੋ ਦਇਆ ਪਤ ਦਾਤੇ, ਤੁਸੀਂ ਮਹਾਰਾਜ ਦਾਤਾਰ ਹੋ, ਦਇਆ ਦੇ ਘਰ ਹੋ, ਸਾਰੀਆਂ ਦਾਤਾਂ ਦੇਣ ਵਾਲੇ ਹੋ। ਗਤ ਪਾਵੋ, ਸਾਨੂੰ ਮਹਾਰਾਜ ਉੱਚੀ ਅਵਸਥਾ ਬਖਸ਼ ਦਿਓ। ਮਤ ਦੇਹੋ, ਸਾਨੂੰ ਮਹਾਰਾਜ ਅਕਲ ਵੀ ਦੇ ਦਿਓ।
ਦਰ ਘਰ ਦੀ ਸੋਝੀ ਬਖਸ਼ ਦਿਓ ਮਹਾਰਾਜ। ਗਤ ਪਾਵੋ ਮਤ ਦੇਹੋ, ਸੱਚੇ ਪਾਤਸ਼ਾਹ ਤੁਸੀਂ ਸਮਰੱਥ ਹੋ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ, ਅਸੀਂ ਥੋੜੀ ਮੱਤ ਵਾਲੇ ਹਾਂ ਮਹਾਰਾਜ। ਸਾਨੂੰ ਆਪਣੀ ਸੰਗਤ ਬਖਸ਼ਦੇ ਰਹੋ ਤਾਂ ਕਿ ਸਾਡਾ ਮਿਲਿਆ ਹੋਇਆ ਸਾਨੂੰ ਜੀਵਨ ਮਹਾਰਾਜ ਇਹ ਸਫਲ ਹੋ ਜੇ। ਇਹ ਸਾਨੂੰ ਮੰਗ ਕਰਦੇ ਰਹਿਣਾ ਚਾਹੀਦਾ। ਜਦੋਂ ਵੀ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਜਾਈਏ, ਉਦੋਂ ਇਹੀ ਆਖਿਆ ਕਰੀਏ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਇਹ ਜਿਹੜਾ ਪੋਹ ਦਾ ਮਹੀਨਾ ਨਾ ਪਿਆਰਿਓ, ਇਹ ਬਨਾਸਪਤੀ ਦੇ ਵਿੱਚੋਂ, ਘਾਹ ਦੇ ਤੀਲਿਆਂ ਵਿੱਚੋਂ, ਫੁੱਲਾਂ ਬੂਟਿਆਂ ਦੇ ਵਿੱਚੋਂ ਇਹ ਪਾਲਾ ਜਿਹੜਾ ਨਾ ਰਸ ਸੁਕਾ ਦਿੰਦਾ। ਵਣ ਤ੍ਰਿਣ ਰਸ ਸੁੱਖ ਹੈ, ਸੁਕਾ ਦਿੰਦਾ ਪਾਲਾ। ਵੇਖ ਲਓ ਕਿੰਨਾ ਪਾਲਾ ਪੈਣਾ, ਕੱਕਰ ਪੈਣਾ, ਇਹ ਕੋਰਾਪਣ ਐਸਾ ਖਤਰਨਾਕ ਹੈ। ਇਸੇ ਤਰ੍ਹਾਂ ਜਿਨ੍ਹਾਂ ਦੇ ਮਨ ਤੇ ਵਿਸ਼ੇ ਵਿਕਾਰਾਂ ਦਾ ਪਾਲਾ ਪੈ ਜਾਂਦਾ ਤੇ ਪਿਆਰਿਓ, ਉਹਨਾਂ ਦੇ ਅੰਦਰੋਂ ਵਾਹਿਗੁਰੂ ਦਾ ਪ੍ਰੇਮ ਖਤਮ ਹੋ ਜਾਂਦਾ, ਪ੍ਰੇਮ ਸੁੱਕ ਜਾਂਦਾ ਹੈ। ਤੇ ਪ੍ਰੇਮ ਹੀ ਜੀਵਨ ਹੈ, ਪ੍ਰੇਮ ਨੂੰ ਸੁੱਕਣ ਨਹੀਂ ਦਿੰਦਾ, ਗੁਰੂ ਸੁੱਕਣ ਨਹੀਂ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜੇ ਗੁਰੂ ਨਾਲ ਜੁੜੇ ਰਹਿੰਦੇ ਆ ਸੱਚੇ ਪਾਤਸ਼ਾਹ ਦੇ ਜਿੰਨੀ ਚਾਖਿਆ ਪ੍ਰੇਮ ਰਸ ਇਹ ਤ੍ਰਿਪਤ ਰਹੇ ਆ ਗਾਏ। ਐਸਾ ਪਿਆਰਾ ਬਚਨ ਹੈ ਸਤਿਗੁਰਾਂ ਦਾ। ਇਸ ਲਈ ਉਹ ਭਾਈ ਜਿਹੜੇ ਗੁਰੂ ਨਾਲ ਜੁੜੇ ਰਹਿੰਦੇ ਆ, ਉਹਨਾਂ ਤੇ ਫਿਰ ਇਹ ਜਿਹੜੀ ਕਠੋਰਤਾ ਹੈ, ਕੋਰਾਪਣ ਹੈ, ਇਹ ਵਿਸ਼ੇ ਵਿਕਾਰਾਂ ਦਾ ਉਹਨਾਂ ਨੂੰ ਪਾਲਾ ਨਹੀਂ ਮਾਰਦਾ, ਔਗਣਾਂ ਦਾ ਪਾਲਾ ਨਹੀਂ ਮਾਰਦਾ। ਜਿਹੜੇ ਮਾਲਕ ਵਾਹਿਗੁਰੂ ਜੀ ਦਾ ਨਾਮ ਜਪਦੇ ਆ, ਉਹਨਾਂ ਦੇ ਅੰਦਰ ਪਰਮਾਤਮਾ ਦਾ ਪ੍ਰੇਮ ਬਣਿਆ ਰਹਿੰਦਾ। ਤੇ ਪ੍ਰੇਮ ਹੀ ਸਾਰੇ ਗੁਣਾਂ ਦਾ ਸਰਮੌਰ ਗੁਣ ਹੈ। ਸ਼੍ਰੋਮਣੀ ਗੁਣ ਕਿਹੜਾ? ਪ੍ਰੇਮ। ਦਸਵੇਂ ਪਾਤਸ਼ਾਹ ਦਾ ਕਿੱਡਾ ਪਿਆਰਾ ਬਚਨ ਆ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੋਹ ਦੇ ਮਹੀਨੇ ਦੀ ਆਰੰਭਤਾ ਹੋ ਗਈ ਹੈ ਤੇ ਪ੍ਰੇਮ ਕਰੋ ਆਪਣੇ ਗੁਰੂ ਦੇ ਨਾਲ। ਦਸਵੇਂ ਪਾਤਸ਼ਾਹ ਵੱਲ ਝਾਤ ਮਾਰੋ, ਸਤਿਗੁਰਾਂ ਦੇ ਪਰਿਵਾਰ ਵੱਲ, ਸਾਹਿਬਜ਼ਾਦਿਆਂ ਵੱਲ। ਬਸ ਆਹ ਮਹੀਨਾ ਗੁਰੂ ਗੁਰੂ ਜਪਦਿਆਂ, ਨਾਮ ਜਪਦਿਆਂ, ਬਾਣੀ ਪੜ੍ਹਦਿਆਂ, ਸੇਵਾ ਸਿਮਰਨ ਕਰਦਿਆਂ, ਗੁਰੂ ਦੇ ਪਰਉਪਕਾਰ ਯਾਦ ਕਰਦਿਆਂ, ਸਾਹਿਬਜ਼ਾਦਿਆਂ ਦੀਆਂ, ਸ਼ਹੀਦ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਿਆਂ ਆਪਾਂ ਇਹ ਸਮਰਪਿਤ ਹੋ ਕੇ ਬਤੀਤ ਕਰਨਾ। ਤੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਵਿਚਾਰ ਕਰਦਿਆਂ ਭੁੱਲਾਂ ਹੋ ਗਈਆਂ ਹੋਣਗੀਆਂ, ਪਿਆਰਿਓ ਖਿਮਾ ਕਰਿਓ। ਗੁਰੂ ਦੇ ਬਚਨ, ਇੱਕ ਬਚਨ ਵੀ ਹਿਰਦੇ 'ਚ ਵਸਾ ਲਿਆ ਤਾਂ ਕਿਨ ਕੈ ਏਕ ਜਹ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਇਹ ਵਡਿਆਈ ਆ ਗੁਰੂ ਦੇ ਬਚਨਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।